ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾਂ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵਾਂ, ਚਿਰ ਭਇਓ ਦਰਸ਼ਨ ਦੇਖੇ। ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਇਮਾਨ, ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਕਥਾ ਵਿਚਾਰਾਂ ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਜੋ ਪੰਦਰਾਂ ਭਗਤਾਂ ਦੀ ਕਿੰਨੀ ਕਿੰਨੀ ਗੁਰਬਾਣੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਹੈ। ਸੋ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਅੱਜ ਭਗਤ ਰਵਿਦਾਸ ਮਹਾਰਾਜ ਜੀ ਦੀ ਉਹਨਾਂ ਦੀ ਗੁਰਬਾਣੀ, ਉਹਨਾਂ ਦਾ ਜੀਵਨ ਬਿਉਰਾ ਤੇ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਕੁ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਦਾ ਯਤਨ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਗੁਰੂ ਕੀ ਸੰਗਤ ਕਿਰਪਾ ਕਰੇ, ਆਪਣਾ ਮਿਹਰਾਂ ਭਰਿਆ ਹੱਥ ਦਾਸ ਦੇ ਸਿਰ ਤੇ ਰੱਖ ਕਰਕੇ ਕਥਾ ਵਿਚਾਰਾਂ ਕਰਨ ਦੀ ਸੁਮੱਤ ਬਖਸ਼ ਕਰਨੀ ਜੀ। ਸੋ ਆਓ ਸਾਰੀ ਹੀ ਸੰਗਤ ਝੁਕਾਓ ਸੀ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ ਦਾਸ ਨੂੰ ਬਖਸ਼ੋ ਅਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਵਿਦਾਸ ਮਹਾਰਾਜ ਜੀਆਂ ਦਾ ਬਚਪਨ ਤੋਂ ਹੀ ਨਾਮ ਰਵਿਦਾਸ ਸੀਗਾ। ਭਗਤੀ ਇਬਾਦਤ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾਉਣ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਸਤਿਗੁਰੂ ਜੀਆਂ ਨੇ ਗੁਰਬਾਣੀ ਦੀ ਆਰੰਭਤਾ ਤੋਂ ਪਹਿਲਾਂ ਜਿੱਥੇ ਭਗਤ ਸਾਹਿਬਾਨ ਜੀ ਦੀ ਗੁਰਬਾਣੀ ਆਉਂਦੀ, ਉੱਥੇ ਲਿਖਿਆ ਬਾਣੀ ਭਗਤ ਰਵਿਦਾਸ ਜੀਓ ਕੀ। ਭਗਤੀ ਨੂੰ ਕਮਾਉਣ ਵਾਲੇ ਪਰਮੇਸ਼ਰ ਦੇ ਨਾਲ ਇੱਕ ਮਿੱਕ ਪਰਮੇਸ਼ਰ ਦਾ ਰੂਪ ਹੋ ਗਏ। ਸੋ ਭਗਤ ਰਵਿਦਾਸ ਮਹਾਰਾਜ ਜੀਆਂ ਦਾ ਪ੍ਰਕਾਸ਼ ਸਤਾ ਤੇਰਾਂ ਸੌ ਸਤੱਤਰ ਈਸਵੀ ਨੂੰ ਹੋਇਆ। ਪਿਤਾ ਸ੍ਰੀ ਸੰਤੋਖ ਦਾਸ ਜੀ, ਮਾਤਾ ਕਲਸੀ ਦੇਵੀ ਦੀ ਪਾਵਨ ਪਵਿੱਤਰ ਕੁੱਖ ਚੋਂ ਸ੍ਰੀ ਗੋਵਰਧਨਪੁਰ ਬਨਾਰਸ ਉੱਤਰ ਪ੍ਰਦੇਸ਼ ਵਿਖੇ ਹੋਇਆ। ਸੋ ਆਪ ਜੀ ਦੀ ਧਰਮ ਸੁਪਤਨੀ ਦਾ ਨਾਮ ਸ੍ਰੀਮਤੀ ਲੋਨਾ ਜੀ, ਇੱਕ ਪੁੱਤਰ ਜਿਸ ਦਾ ਨਾਮ ਵਿਜੇ ਦਾਸ ਜੀ। ਗੁਰੂ ਦੀਖਿਆ ਰਾਮਾਨੰਦ ਜੀ ਤੋਂ ਪ੍ਰਾਪਤ ਕੀਤੀ। ਕਿੱਤਾ ਸੀਗਾ, ਚਮੜੇ ਦਾ ਕੰਮ ਕਰਦੇ ਸੀ। ਸੋ ਇਸੇ ਤਰ੍ਹਾਂ ਪਰਲੋਕ ਗਮਨ ਜਦੋਂ ਉਹ ਸਮਾਂ ਹੈ ਕਾਂਸੀ ਵਿਖੇ ਪੰਦਰਾਂ ਸੌ ਅਠਾਈ ਈਸਵੀ ਨੂੰ। ਕੁੱਲ ਸਰੀਰਕ ਤੌਰ 'ਤੇ ਉਮਰ ਜਿਹੜੀ ਹੈ ਉਹ ਇੱਕ ਸੌ ਇਕਵੰਜਾ ਸਾਲਾਂ ਦੀ ਹੋਈ ਹੈ। ਮੁੱਖ ਉਪਦੇਸ਼ ਜਿਹੜਾ ਬਖਸ਼ ਕੀਤਾ ਹੈ, ਜਿੰਨਾ ਚਿਰ ਮਨੁੱਖ ਆਪਣੀ ਵੱਖਰੀ ਹੋਂਦ ਹਸਤੀ ਵਿੱਚ ਗਰਸਿਆ ਰਹਿੰਦਾ ਹੈ, ਓਨਾ ਚਿਰ ਪ੍ਰਭੂ ਤੋਂ ਦੂਰੀ ਬਣੀ ਰਹਿੰਦੀ ਹੈ। ਸੋ ਆਪ ਜੀ ਦਾ ਫਰਮਾਨ ਹੈ, ਜਬ ਹਮ ਹੋਤੇ ਤਬ ਤੂੰ ਨਾਹੀ। ਮੈਂ ਮੇਰੀ ਨੂੰ ਖਤਮ ਕਰਨ ਵਾਸਤੇ ਕਲਯੁਗ ਵਿੱਚ ਕੇਵਲ ਇੱਕ ਨਾਮ ਹੀ ਸਾਧਨ ਹੈ। ਔਰ ਆਪ ਜੀ ਦਾ ਫਰਮਾਨ ਹੈ, ਸਤਜੁਗ ਸਤ ਜੇਤਾ ਜਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੇ, ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਇੱਕ ਨਾਮ ਹੀ ਆਧਾਰ ਹੈ, ਨਾਮ ਨੇ ਹੀ ਪਾਰ ਉਤਾਰਾ ਕਰਨਾ ਹੈ। ਸੋ ਸਾਰੇ ਸੰਸਾਰ ਨਾਲੋਂ ਪ੍ਰੀਤ ਤੋੜ ਕਰਕੇ ਨਿਰੰਕਾਰ ਦੇ ਨਾਲ ਸੱਚੀ ਪ੍ਰੀਤ ਕਰਨੀ ਚਾਹੀਦੀ ਹੈ।
ਕਿਉਂਕਿ ਨਿਰੰਕਾਰ ਦੀ ਸੱਚੀ ਪ੍ਰੀਤ ਹੀ ਆਤਮਾ ਦਾ ਸਾਥੀ ਬਣਦੀ ਹੈ। ਸੋ ਆਪ ਜੀ ਦਾ ਫਰਮਾਨ ਹੈ ਸੋਰਠ ਰਾਗ ਦੇ ਵਿੱਚ, ਸਾਚੀ ਪ੍ਰੀਤ ਹਮ ਤੁਮਸਿਉ ਜੋਰੀ, ਤੁਮਸਿਉ ਜੋਰ ਅਵਰ ਸੰਗ ਤੋਰੀ। ਹੋਰ ਦੁਨੀਆ ਦੇ ਨਾਲੋਂ ਤੋੜੀ, ਜਦੋਂ ਪਰਮੇਸ਼ਰ ਦੇ ਨਾਲ ਪ੍ਰੀਤੀ ਲਾਉਣੀ ਕੀਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪ੍ਰੀਤ ਜੋੜਨੀ ਕੀਤੀ ਅਕਾਲ ਪੁਰਖ ਵਾਹਿਗੁਰੂ ਨਾਲ। ਸੋ ਆਪ ਜੀਆਂ ਦੀ ਪਾਵਨ ਪਵਿੱਤਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਸੋ ਆਪ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਜਿਹੜੀ ਹੈ ਉਹ ਸੋਲਾਂ ਰਾਗਾਂ ਦੇ ਵਿੱਚ ਚਾਲੀ ਸ਼ਬਦ ਨੇ, ਇੱਕ ਸ਼ਲੋਕ ਹੈ। ਸੋ ਸੋਲਾਂ ਰਾਗਾਂ ਦੇ ਵਿੱਚ ਸ੍ਰੀ ਰਾਗ ਦੇ ਵਿੱਚ ਇੱਕ ਸ਼ਬਦ ਹੈ, ਗੌੜੀ ਰਾਗ ਦੇ ਵਿੱਚ ਪੰਜ ਸ਼ਬਦ ਨੇ, ਆਸਾ ਰਾਗ ਦੇ ਵਿੱਚ ਛੇ ਸ਼ਬਦ ਨੇ, ਗੂਜਰੀ ਰਾਗ ਦੇ ਵਿੱਚ ਇੱਕ ਸ਼ਬਦ ਹੈ, ਸੋਰਠ ਰਾਗ ਦੇ ਵਿੱਚ ਸੱਤ ਸ਼ਬਦ ਨੇ, ਧਨਾਸਰੀ ਰਾਗ ਦੇ ਵਿੱਚ ਤਿੰਨ ਸ਼ਬਦ ਨੇ, ਜੈਤਸਰੀ ਰਾਗ ਦੇ ਵਿੱਚ ਇੱਕ ਸ਼ਬਦ ਹੈ, ਸੂਹੀ ਰਾਗ ਦੇ ਵਿੱਚ ਤਿੰਨ ਸ਼ਬਦ ਨੇ, ਬਿਲਾਵਲ ਰਾਗ ਦੇ ਵਿੱਚ ਦੋ ਸ਼ਬਦ ਨੇ, ਗੋਂਡ ਰਾਗ ਦੇ ਵਿੱਚ ਦੋ ਸ਼ਬਦ ਨੇ, ਰਾਮਕਲੀ ਰਾਗ ਦੇ ਵਿੱਚ ਇੱਕ ਸ਼ਬਦ ਹੈ, ਮਾਰੂ ਰਾਗ ਦੇ ਵਿੱਚ ਦੋ ਸ਼ਬਦ ਨੇ, ਕੇਦਾਰਾ ਰਾਗ ਦੇ ਵਿੱਚ ਇੱਕ ਸ਼ਬਦ ਹੈ, ਭੈਰੋ ਰਾਗ ਦੇ ਵਿੱਚ ਇੱਕ ਸ਼ਬਦ ਹੈ, ਬਸੰਤ ਰਾਗ ਦੇ ਵਿੱਚ ਇੱਕ ਸ਼ਬਦ ਹੈ ਤੇ ਮਲਾਰ ਰਾਗ ਦੇ ਵਿੱਚ ਤਿੰਨ ਸ਼ਬਦ ਨੇ। ਇਸੇ ਤਰ੍ਹਾਂ ਜਿਹੜੀ ਹੈ ਉਹ ਗਿਣਤੀ ਚਾਲੀ ਬਣਦੀ ਹੈ। ਇੱਕ ਸ਼ਲੋਕ ਹੈ, ਜਦੋਂ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ ਆਉਂਦੇ ਨੇ, ਉਹਨਾਂ ਸ਼ਲੋਕਾਂ ਦੇ ਵਿੱਚ ਹੀ ਆਪ ਜੀ ਦਾ ਸ਼ਲੋਕ ਹੈ, ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਹਰੇਕ ਪ੍ਰਾਣੀ ਮਾਤਰ ਨੂੰ ਇਹ ਸ਼ਲੋਕ ਦੀ ਸਿੱਖਿਆ ਜਿਹੜੀ ਆਪਣੇ ਪੱਲੇ ਨਾਲ ਬੰਨ੍ਹ ਲੈਣੀ ਚਾਹੀਦੀ ਹੈ। ਇਹ ਸ਼ਲੋਕ ਯਾਦ ਹੋਣਾ ਚਾਹੀਦਾ। ਭਗਤ ਰਵਿਦਾਸ ਜੀ ਮਹਾਰਾਜ ਕੀ ਫਰਮਾਨ ਕਰਦੇ, ਕਹਿੰਦੇ ਹਰ ਸੋ ਹੀਰਾ ਛਾੜ ਕੈ, ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਛੱਡ ਕਰਕੇ ਨਾ, ਹੀਰੇ ਰੂਪੀ ਰਾਮ ਨਾਮ ਨੂੰ ਛੱਡ ਕਰਕੇ ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ। ਕਹਿੰਦੇ ਜਿਹੜੇ ਹੋਰਨਾਂ ਦੀ ਆਸ ਕਰਦੇ ਨੇ, ਹੋਰਨਾਂ ਦੀ ਆਸ ਤਕਾਈ ਫਿਰਦੇ ਨੇ, ਪਰਮੇਸ਼ਰ ਨੂੰ ਛੱਡ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਛੱਡ ਕਰਕੇ ਤੇ ਹੋਰਨਾਂ ਦੀ ਦੇਵੀ ਦੇਵਤਿਆਂ ਦੀ ਇੱਧਰ ਉੱਧਰ ਮੜੀਆਂ ਮਸਾਣਾਂ ਦੀ ਆਸ ਲਾਈ ਰੱਖਣੀ। ਹਰ ਸੋ ਹੀਰਾ ਛਾੜ ਕਿਆ ਕਰਹਿ ਆਨ ਕੀ ਆਸ। ਤੇ ਫਿਰ ਉਹਨਾਂ ਵਾਸਤੇ ਕੀ ਬਚਨ ਕੀਤੇ ਨੇ? ਤੇ ਨਰ ਦੋਜਕ ਜਾਹੇਂਗੇ। ਕਹਿੰਦੇ ਉਹ ਪ੍ਰਾਣੀ, ਉਹ ਨਰ ਜਿਹੜੇ ਨਾ, ਦੋਜਕ ਕਹਿੰਦੇ ਨੇ ਨਰਕਾਂ ਨੂੰ, ਕਹਿੰਦੇ ਜਿਹੜੇ ਪਰਮੇਸ਼ਰ ਨੂੰ ਛੱਡ ਕਰਕੇ ਹੋਰਨਾਂ ਦੀ ਆਸ ਤਕਾਈ ਫਿਰਦੇ ਆ, ਕਹਿੰਦੇ ਉਹ ਨਰਕਾਂ ਦੇ ਵਿੱਚ ਜਾਣਗੇ, ਨਰਕਾਂ ਦੇ ਵਿੱਚ। ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਕਹਿੰਦੇ ਸੱਚ ਕਹਿ ਰਹੇ ਆ, ਇਸ ਗੱਲ ਨੂੰ ਨਿਸ਼ਚਾ ਕਰ ਲਓ, ਹਿਰਦੇ ਦੇ ਅੰਦਰ ਇਸ ਗੱਲ ਨੂੰ ਵਸਾ ਲਓ ਕਿ ਜਿਹੜੇ ਪਰਮੇਸ਼ਰ ਨੂੰ ਛੱਡ ਕਰਕੇ ਹੋਰਨਾਂ ਦੀ ਆਸ ਤਕਾਈ ਫਿਰਦੇ ਆ, ਉਹ ਨਰਕਾਂ ਦੇ ਵਿੱਚ ਪੈਣਗੇ, ਦੋਜ਼ਖਾਂ ਦੇ ਵਿੱਚ ਪੈਣਗੇ। ਇਹ ਸੱਚ ਕਹਿ ਰਹੇ ਹਾਂ, ਸੱਚਾ ਬਚਨ ਕਹਿ ਰਹੇ ਹਾਂ। ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ, ਸੱਚਾ ਬਚਨ ਸੱਚ ਕਹਿ ਰਹੇ ਹਾਂ, ਸਤ ਭਾਖਿਆ ਰਵਿਦਾਸ। ਜਿਹੜੇ ਪਰਮੇਸ਼ਰ ਦੀ ਆਸ ਛੱਡ ਕਰਕੇ ਹੋਰਨਾਂ ਦੀ ਆਸ ਤਕਾਈ ਫਿਰਦੇ ਨੇ। ਇਸੇ ਤਰ੍ਹਾਂ ਜਦੋਂ ਰਵਿਦਾਸ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਤੇ ਬ੍ਰਾਹਮਣਵਾਦਤਾ ਦਾ ਬਹੁਤ ਬੋਲਬਾਲਾ ਸੀਗਾ। ਜਾਤਾਂ ਪਾਤਾਂ ਦੇ ਵਿੱਚ ਲੋਕ ਵੰਡੇ ਹੋਏ ਸਨ। ਬ੍ਰਾਹਮਣ ਲੋਕਾਂ ਨੇ ਐਸੇ ਵਹਿਮ ਭਰਮ ਪਾਏ ਸਨ ਲੋਕਾਂ ਨੂੰ, ਜਾਤਾਂ ਪਾਤਾਂ ਵਿੱਚ ਵੰਡਿਆ ਵੀ ਸ਼ੂਦਰ ਜਿਹੜੇ ਆ ਇਹਨਾਂ ਨੇ ਕੰਮ ਕਾਜ ਕਰਨਾ ਤੇ ਸਾਡਾ ਕੀ ਕੰਮ ਆ, ਸਾਨੂੰ ਦਰਸ਼ਨਾ ਦਰਸ਼ਨਾ ਦੇਣੀ ਹੈ, ਪ੍ਰਸ਼ਾਦਾ ਪਾਣੀ ਸਾਨੂੰ ਛਕਾਉਣਾ, ਦਰਸ਼ਨਾ ਦੇਣੀ, ਭਾਵ ਕਿ ਬ੍ਰਾਹਮਣਾਂ ਦੀ ਪੂਜਾ ਕਰਨੀ ਹੈ। ਬ੍ਰਾਹਮਣਾਂ ਦੀ ਰੱਬ ਬਣ ਕੇ ਬੈਠੇ ਸਨ, ਸਾਡੀ ਪੂਜਾ ਕਰਨੀ, ਅਸੀਂ ਕਰਨਾ ਕੁਝ ਨਹੀਂ, ਅਸੀਂ ਵਿਹਲੇ ਰਹਿਣਾ, ਕੰਮ ਕਾਜ ਤੁਸੀਂ ਕਰਨਾ ਤੇ ਸਾਨੂੰ ਦਰਸ਼ਨਾ ਦੇਣੀ ਹੈ। ਇਸੇ ਤਰ੍ਹਾਂ ਰਾਜੇ ਜਿਹੜੇ ਸਨ ਉਹ ਕਹਿੰਦੇ ਸਨ ਵੀ ਪ੍ਰਜਾ ਨੇ ਕੰਮ ਕਰਨਾ, ਸਾਨੂੰ ਟੈਕਸ ਦੇਣਾ। ਟੈਕਸ ਲੈਂਦੇ ਸਨ। ਸਾਰੇ ਮਾਲਕ ਜਿਹੜੇ ਸਨ ਜ਼ਮੀਨਾਂ ਦੇ, ਉਹ ਰਾਜੇ ਬਣ ਕੇ ਬੈਠੇ ਹੋਏ ਸਨ। ਕਹਿੰਦੇ ਸੀ ਜਿਹੜਾ ਵੀ ਰਾਜਾ ਬਣ ਗਿਆ, ਸਾਰੀ ਜਾਇਦਾਦ ਦਾ ਮਾਲਕ ਰਾਜਾ ਹੀ ਹੈ। ਕੰਮ ਕਰਨ ਵਾਲੇ ਉਹਨਾਂ ਨੂੰ ਕਰਿੰਦੇ ਸਮਝਿਆ ਜਾਂਦਾ ਸੀ, ਉਹ ਕਰਿੰਦੇ ਨੇ। ਥੋੜ੍ਹਾ ਕੁ ਹਿੱਸਾ ਉਹਨਾਂ ਕੰਮ ਕਰਨ ਵਾਲਿਆਂ ਨੂੰ ਦੇਣਾ ਤੇ ਬਾਕੀ ਸਾਰਾ ਕੁਝ ਰਾਜੇ ਆਪ ਹੜੱਪ ਲੈਂਦੇ ਸਨ। ਇਸੇ ਤਰ੍ਹਾਂ ਛੂਤ ਛਾਤ ਜਾਤ ਪਾਤ ਦਾ ਬਹੁਤ ਬੋਲਬਾਲਾ ਸੀਗਾ ਕਿ ਨੀਵੀਂ ਜਾਤ ਵਾਲਾ ਕੋਈ ਪਰਮੇਸ਼ਰ ਦਾ ਨਾਮ ਜਪ ਨਹੀਂ ਸਕਦਾ, ਜੇ ਕੋਈ ਜਪਦਾ ਫੜਿਆ ਗਿਆ ਉਹਦੀ ਜੀਭ ਕੱਟ ਦਿੱਤੀ ਜਾਂਦੀ ਸੀ। ਜੇ ਕੋਈ ਨਾਮ ਜਪਦਾ ਸੁਣਦਾ ਪਤਾ ਲੱਗ ਗਿਆ, ਉਹਦੇ ਕੰਨਾਂ ਵਿੱਚ ਛਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀਗਾ।
ਜੇ ਕਿਸੇ ਨੇ ਕੋਈ ਤੁਰਨਾ ਵੀ, ਨੀਵੀਂ ਜਾਤ ਵਾਲੇ ਨੇ ਕਿਤੇ ਜਾਣਾ, ਉਹਨੂੰ ਕਹਿਣਾ ਕਿ ਆਪਣੇ ਪਿੱਛੇ ਇੱਕ ਛਾਪਾ ਬੰਨ੍ਹ ਲਿਆ ਜਾਵੇ ਕਿ ਤੇਰੀ ਪੈੜ ਨਾ ਲੱਗ ਜਾਵੇ, ਖਤਮ ਹੁੰਦੀ ਜਾਵੇ ਨਾਲ ਨਾਲ। ਨਦੀ ਆਦਿਕ ਤੋਂ ਇਸ਼ਨਾਨ ਕਰਨਾ, ਪਾਣੀ ਪੀਣਾ, ਤੇ ਉਸ ਦਾ ਵੱਖਰਾ ਪਾਸਾ ਰੱਖਿਆ ਹੁੰਦਾ ਸਨ ਵਹਿਣ ਵਾਲੇ ਨੀਵੇਂ ਪਾਸੇ ਵਾਲੇ ਪਾਸੇ ਵੀ ਤੇਰਾ ਪਾਣੀ ਅੱਗੇ ਲੰਘ ਜਾਵੇ। ਉੱਚੇ ਵਾਲੇ ਪਾਸਿਓਂ ਜਿਹੜਾ ਆ, ਚੜ੍ਹਦੇ ਵਾਲੇ ਪਾਸਿਓਂ ਜਿਹੜਾ ਉਹ ਬ੍ਰਾਹਮਣ ਨੇ ਪਾਣੀ ਪੀਣਾ, ਉਧਰ ਇਸ਼ਨਾਨ ਕਰਨਾ, ਤੇ ਲਹਿੰਦੇ ਵਾਲੇ ਪਾਸੇ ਨੀਵੇਂ ਪਾਸੇ ਨੂੰ ਸ਼ੂਦਰ ਆਦਿਕ ਨੀਵੀਂ ਜਾਤ ਵਾਲਿਆਂ ਨੂੰ ਕਹਿਣਾ ਵੀ ਤੁਸੀਂ ਇੱਧਰੋਂ ਪਾਣੀ ਪੀਣਾ, ਉਹ ਵੀ ਬਾਹਰ ਲਿਆ ਕਰਕੇ ਪੀਣਾ। ਇਸੇ ਤਰ੍ਹਾਂ ਨੀਵੀਂ ਜਾਤ ਵਾਲਿਆਂ ਦੇ ਗਲਾਂ ਦੇ ਵਿੱਚ ਟੱਲੀਆਂ ਬੱਧੀਆਂ ਹੁੰਦੀਆਂ ਸੀ ਵੀ ਜਿੱਧਰ ਨੂੰ ਜਾਣਾ ਪਤਾ ਲੱਗ ਜਾਵੇ ਵੀ ਕੋਈ ਸ਼ੂਦਰ ਆ ਰਿਹਾ, ਬ੍ਰਾਹਮਣ ਭਿੱਟਿਆ ਨਾ ਜਾਵੇ, ਉਹ ਅੱਗੇ ਪਿੱਛੇ ਹੋ ਜਾਵੇ। ਇਹੋ ਜਿਹੇ ਆਪਣੇ ਇਹਨਾਂ ਨੇ ਕਾਨੂੰਨ ਬਣਾਏ ਹੋਏ ਸਨ। ਪਰ ਜਿਹੜੇ ਰੱਬ ਦੀ ਇਬਾਦਤ ਕਰਨ ਵਾਲੇ, ਭਗਤੀ ਕਰਨ ਵਾਲੇ, ਪਰਮੇਸ਼ਰ ਦੇ ਨਾਲ ਇੱਕ ਇੱਕ ਮਿੱਕ, ਉਹਨਾਂ ਨੇ ਕ੍ਰਾਂਤੀਕਾਰੀ ਲਿਆਂਦੀ, ਹਾ ਦਾ ਨਾਅਰਾ ਮਾਰਿਆ ਵੀ ਸਾਰਾ ਕੁਝ ਪਖੰਡ ਆ, ਕੋਈ ਜਾਤ ਪਾਤ ਪਰਮੇਸ਼ਰ ਦੀ ਬਣਾਈ ਹੋਈ ਨਹੀਂ ਹੈ। ਹਾਂ, ਆਪਣੀ ਆਪਣੀ ਕਿਰਤ ਆ, ਕੋਈ ਜਿਹੜੀ ਜਿਹੜੀ ਕਿਰਤ ਕਰਦਾ ਉੱਦਾਂ ਉਹਦਾ ਉਸ ਨੂੰ ਕਿਹਾ ਜਾਂਦਾ। ਪਰ ਜੇ ਜਾਤ ਪਾਤ ਦੇ ਆਧਾਰ ਤੇ ਕਿਸੇ ਨੂੰ ਨੀਵਾਂ ਸਮਝਣਾ, ਕਿਸੇ ਨੂੰ ਮਾੜਾ ਕਹਿਣਾ, ਮਾੜੇ ਕਰਮ ਹੋਇਆ ਕਰਦੇ ਨੇ, ਬੰਦਾ ਕੋਈ ਮਾੜਾ ਨਹੀਂ। ਕਰਮ ਬੰਦੇ ਦੇ ਮਾੜੇ ਹੁੰਦੇ ਨੇ, ਭਾਵੇਂ ਉਹ ਕੋਈ ਉੱਚੀ ਜਾਤ ਵਾਲਾ ਸਮਝੇ, ਭਾਵੇਂ ਕੋਈ ਨੀਵੀਂ ਜਾਤ ਵਾਲਾ ਸਮਝੇ। ਕਰਮ ਮਾੜੇ ਕਰਨੇ ਨੇ ਜਿਨ੍ਹਾਂ ਨੇ, ਤੇ ਉਹਨਾਂ ਨੂੰ ਮਾੜੇ ਹੀ ਭੋਗਣੇ ਪੈਣਗੇ ਨਾ। ਆ ਜਿਹੜਾ ਇੱਕ ਬੁੱਚੜ ਆ ਮਾਰਿਆ ਗਿਆ ਹੁਣ, ਜਿਸ ਦਾ ਘਰਦਿਆਂ ਨੇ ਨਾਮ ਰੱਖਿਆ ਸੀ ਸੂਬਾ ਸਿੰਘ, ਨੌਕਰੀ ਮਿਲੀ, ਅਹੁਦਾ ਮਿਲ ਗਿਆ, ਤੇ ਉਹ ਕਹਿੰਦਾ ਸੀ ਮੈਨੂੰ ਸੂਬਾ ਸਰਹੰਦ ਕਹੋ। ਕਹਿੰਦਾ ਸੀ ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਹਿਬਜ਼ਾਦੇ, ਉਹ ਸ਼ਬਦ ਵਰਤਦਾ ਸੀ ਬੱਚੇ। ਕਹਿੰਦਾ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਸੂਬੇ ਸਰਹੰਦ ਨੇ ਮਾਰੇ ਸੀ, ਇੱਦਾਂ ਸਿੰਘਾਂ ਦੇ ਬੱਚੇ ਮੈਂ ਮਾਰਦਾ ਆ ਤੇ ਮੈਨੂੰ ਸੂਬਾ ਸਰਹੰਦ ਕਹੋ, ਸੂਬਾ ਸਰਹੰਦ। ਸੂਬਾ ਸਰਹੰਦ ਬਣਿਆ ਸੀ ਉਹ। ਬਹੁਤ ਸਾਲਾਂ ਬਾਅਦ ਕੋਰਟ ਦੇ ਵਿੱਚ ਕੇਸ ਚੱਲਦੇ ਰਹੇ, ਕਿਉਂਕਿ ਉਸ ਨੇ ਨਿਹੱਕ ਬੱਚੇ ਚੁੱਕ ਚੁੱਕ ਕੇ ਐਨਕਾਊਂਟਰ ਕੀਤੇ ਤੇ ਬਹੁਤ ਜ਼ਿਆਦਾ ਨੌਜਵਾਨ ਬੱਚੇ ਉਸਨੇ ਮਾਰੇ ਸੀ।
ਅਦਾਲਤ ਨੇ ਜੇ ਸਜ਼ਾ ਉਸ ਨੂੰ ਦਿੱਤੀ ਦਿੱਤੀ ਹੈ ਤੇ ਬੜਿਆਂ ਨੇ ਕਿਹਾ ਵੀ ਲਓ ਅਨਿਆਂ ਮਿਲ ਗਿਆ ਜੀ, ਸਜ਼ਾ ਮਿਲ ਗਈ, ਉਸ ਬੰਦੇ ਨੂੰ ਸਜ਼ਾ ਮਿਲ ਗਈ। ਕਈਆਂ ਸਾਲਾਂ ਬਾਅਦ ਜਾ ਕਰਕੇ ਉਸ ਨੂੰ ਸਜ਼ਾ ਮਿਲੀ। ਜੇ ਸਜ਼ਾ ਮਿਲੀ ਤੇ ਦੇਖੋ ਨਿਆਂ ਕੀ ਕੀਤਾ, ਅਜੇ ਇੱਕ ਮਹੀਨਾ ਨਹੀਂ ਉਹਨੂੰ ਹੋਇਆ ਜੇਲ੍ਹ ਦੇ ਅੰਦਰ ਤੇ ਉਹਨੂੰ ਜ਼ਮਾਨਤ ਵੀ ਮਿਲ ਗਈ, ਜ਼ਮਾਨਤ ਵੀ ਇੱਕ ਮਹੀਨਾ ਨਹੀਂ ਅਜੇ ਹੋਇਆ। ਤੇ ਜਿਹੜੇ ਗੁਰੂ ਕੇ ਲਾਲ, ਗੁਰੂ ਕੇ ਸਿੰਘ ਤੀਹ ਤੀਹ ਸਾਲ, ਬੱਤੀ ਬੱਤੀ ਸਾਲ ਉਹਨਾਂ ਨੂੰ ਅੰਦਰ ਜੇਲ੍ਹਾਂ ਦੇ ਅੰਦਰ ਹੋ ਗਏ, ਇੱਕ ਵਰਾਂ ਵੀ ਕਦੇ ਜ਼ਮਾਨਤ ਤੇ ਦੂਰ ਦੀ ਗੱਲ, ਛੁੱਟੀ ਵੀ ਨਹੀਂ ਕਦੇ ਮਿਲੀ ਉਹਨਾਂ ਨੂੰ। ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਭੁੱਲਰ, ਹੋਰ ਬਹੁਤ ਸਾਰੇ ਅਣਗਿਣਤ ਸਿੰਘ ਨੇ ਜਿਹੜੇ ਜੇਲ੍ਹਾਂ ਦੇ ਅੰਦਰ ਡੱਕੇ ਹੋਏ ਨੇ, ਕਦੇ ਛੁੱਟੀ ਤੱਕ ਨਹੀਂ। ਉਸ ਪੁਲਸੀਏ ਬੁੱਚੜ ਦੀ ਜਿਹੜੀ ਹੈ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀ ਆ ਉਹਦੀ ਜ਼ਮਾਨਤ ਵੀ ਹੋ ਗਈ। ਤੇ ਖਿਆਲ ਕਰਿਓ, ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ, ਤੇ ਫਿਰ ਸੂਬਾ ਸਰਹੰਦ ਸੀ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਵੀ ਜਿਉਂਦੇ ਆ ਨਾ। ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ, ਬਾਬਾ ਬੰਦਾ ਸਿੰਘ ਬਹਾਦਰ ਨੇ ਸੂਬੇ ਸਰਹੰਦ ਦਾ ਸੋਧਾ ਲਾਇਆ। ਇਸ ਸੂਬੇ ਦਾ ਸੋਧਾ ਜਿਹੜਾ ਉਹ ਭਾਈ ਸੰਦੀਪ ਸਿੰਘ ਨੇ ਲਾ ਦਿੱਤਾ। ਇਸ ਸੂਬੇ ਦਾ ਜਿਹੜਾ ਆ ਉਹ ਦਾ ਸੋਧਾ ਜਿਹੜਾ ਆ ਭਾਈ ਸੰਦੀਪ ਸਿੰਘ ਨੇ ਲਾਉਣਾ ਕੀਤਾ। ਨਮਸਕਾਰ ਆ ਐਸੇ ਸੂਰਮਿਆਂ ਯੋਧਿਆਂ ਨੂੰ। ਉਹਨੇ ਦੱਸ ਦਿੱਤਾ ਫੇਰ ਕਿ ਅਜੇ ਸਿੱਖ ਕੌਮ ਦੇ ਵਿੱਚ ਮਰਦ ਜਿਹੜੇ ਨੇ ਉਹ ਜਿਉਂਦੇ ਨੇ, ਅਜੇ ਵੀ ਮਾਵਾਂ ਮਰਦ ਯੋਧੇ ਯੋਧੇ ਸੂਰਮੇ ਪੈਦਾ ਕਰਦੀਆਂ ਨੇ, ਅਜੇ ਵੀ ਮਰਦ ਪੈਦਾ ਹੁੰਦੇ ਨੇ। ਪਹਿਲਾਂ ਉਸ ਨੇ ਇੱਕ ਦੁਸ਼ਟ ਦਾ ਪਹਿਲਾਂ ਸੋਧਾ ਲਾਇਆ ਸੀਗਾ, ਫਿਰ ਉਸ ਨੇ ਹੁਣ ਜੇਲ੍ਹ ਦੇ ਵਿੱਚ ਇੱਕ ਦਾ ਸੋਧਾ ਲਾਉਣਾ ਕੀਤਾ, ਜਿਹੜਾ ਕਹਿੰਦਾ ਸੀ ਮੈਨੂੰ ਸੂਬਾ ਸਰਹੰਦ ਕਹੋ। ਨਮਸਕਾਰ ਐਸੀਆਂ ਮਾਵਾਂ ਨੂੰ, ਐਸੇ ਪਿਤਾ ਨੂੰ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਨੂੰ ਜਨਮ ਦਿੱਤਾ ਹੈ। ਸੀਸ ਝੁਕਦਾ ਐਸੇ ਪਿਤਾ ਨੂੰ, ਐਸੀ ਮਾਂ ਨੂੰ, ਐਸਾ ਯੋਧਾ ਤੇ ਸੂਰਮਾ ਪੈਦਾ ਜਿਨ੍ਹਾਂ ਨੇ ਕੀਤਾ। ਹੁਣ ਉਹਦਾ ਸੋਧਾ ਲਾ ਦਿੱਤਾ। ਜਦੋਂ ਹਸਪਤਾਲ ਦੇ ਵਿੱਚ ਦਾਖਲ ਸੀ ਨਾ, ਕਹਿੰਦੇ ਘਰਦਿਆਂ ਇਨਕਾਰ ਕਰ ਦਿੱਤਾ ਵੀ ਸਾਡਾ ਨਹੀਂ, ਅਸੀਂ ਨਹੀਂ ਇਹਨੂੰ ਲੈਣਾ, ਅਸੀਂ ਨਹੀਂ ਇਹਦੀ ਸੇਵਾ ਕਰਨੀ। ਕਿਹਦੇ ਖਾਤਰ ਕੀਤਾ ਉਹਨੇ? ਇਹ ਕੁਰਸੀ ਲਈ, ਲੋਕਾਂ ਦੇ ਬੱਚੇ ਮਾਰ-ਮਾਰ ਕਰਕੇ ਅਹੁਦੇ ਤੇ ਪਹੁੰਚਿਆ। ਕਾਹਦੇ ਵਾਸਤੇ? ਪੈਸੇ ਵਾਸਤੇ, ਪਰਿਵਾਰ ਵਾਸਤੇ ਇਹ ਮਾੜੇ ਕਰਮ ਕੀਤੇ। ਪਰ ਮਾੜੇ ਕਰਮ ਜੈਸਾ ਬੀਜੇਗਾ ਉਹੀ ਵੱਢਣਾ ਪੈਣਾ ਨਾ। ਦੱਦਾ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਗੁਰੂ ਕਾ ਸਿੱਖ ਕਦੇ ਨਿਹੱਕ ਨੂੰ, ਦੋਸ਼ੀ ਨੂੰ ਨਹੀਂ ਕਦੇ ਮਾਰਦਾ। ਜਿਹੜਾ ਦੋਸ਼ੀ ਹੈ ਉਸ ਨੂੰ ਜਿਹੜਾ ਆ ਸੋਧਾ ਲਾਇਆ ਜਾਂਦਾ ਦੋਸ਼ੀ ਨੂੰ ਜਿਹੜਾ। ਅਦਾਲਤ ਨੇ ਸਜ਼ਾ ਦਿੱਤੀ ਪਰ ਨਾਲ ਹੀ ਜ਼ਮਾਨਤ ਦੇ ਦਿੱਤੀ ਗਈ। ਪਰ ਇਹ ਫਿਰ ਗੁਰੂ ਕਾ ਖਾਲਸਾ ਜਿਹੜਾ ਨਾ, ਕਿਉਂਕਿ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਕੋਈ ਨਾ ਕੋਈ ਫਿਰ ਵਿਉਂਤਬੰਦੀ ਬਣਾ ਦਿੰਦਾ, ਕੋਈ ਨਾ ਕੋਈ ਢੰਗ ਬਣਾ ਦਿੰਦਾ ਫਿਰ ਸੋਧਾ ਲਾਉਣ ਦਾ। ਫਿਰ ਉਸ ਨੂੰ ਸਜ਼ਾ ਮਿਲੀ ਹੈ ਤੇ ਉਹਦੇ ਪਰਿਵਾਰ ਨੇ ਵੀ ਇਨਕਾਰ ਕਰ ਦਿੱਤਾ, ਕਹਿੰਦੇ ਵੀ ਅਸੀਂ ਨਹੀਂ ਹਸਪਤਾਲ 'ਚ ਲੈਣਾ, ਅਸੀਂ ਨਹੀਂ ਇਹਨੂੰ ਸਾਂਭਣਾ। ਇੱਦਾਂ ਦੇ ਬਹੁਤ ਸਾਰੇ ਲੋਕ ਨੇ, ਪੁਲਿਸ ਅਫਸਰ ਬੜੇ ਨੇ ਜਿਹੜੇ ਧੱਕੇ ਖਾਂਦੇ ਫਿਰਦੇ ਆ, ਜਿਨ੍ਹਾਂ ਦੀ ਕੂਕਰਾਂ ਦੇ ਨਾਲੋਂ ਵੀ, ਕੁੱਤਿਆਂ ਦੇ ਨਾਲੋਂ ਵੀ ਮਾੜੀ ਜੂਨ ਜਿਹੜੀ ਆ ਉਹ ਮਨੁੱਖਾ ਜੂਨ ਦੇ ਵਿੱਚ ਭੁਗਤ ਰਹੇ ਨੇ, ਮਾੜੇ ਕਰਮ ਕਰਕੇ ਜਿਹੜੇ ਆ। ਨਾ ਮਾੜਾ ਕਰਮ ਕਰਨਾ ਤੇ ਉਹਦਾ ਮਾੜਾ ਹੀ ਨਤੀਜਾ ਨਿਕਲਣਾ। ਇਸੇ ਤਰ੍ਹਾਂ ਮਾੜੇ ਕਰਮ ਕਰਨ ਵਾਲੇ ਉਸ ਸਮੇਂ ਤੇ ਭਗਤ ਰਵਿਦਾਸ ਮਹਾਰਾਜ ਜੀਆਂ ਦੇ ਸਮੇਂ ਤੇ ਜਿਹੜੇ ਕਹਿੰਦੇ ਅਸੀਂ ਰੱਬ ਬਣ ਕੇ ਬੈਠੇ ਆ, ਤੇ ਇਹਨਾਂ ਨੇ ਸੱਚ ਦੀ ਆਵਾਜ਼ ਜਿਹੜੀ ਉਠਾਉਣੀ ਕੀਤੀ, ਸੱਚ ਦੀ ਆਵਾਜ਼ ਵੀ ਕੋਈ ਜਿਹੜਾ ਆ ਜਾਤ ਕਰਕੇ ਕੋਈ ਨੀਵਾਂ ਨਹੀਂ, ਜਾਤ ਕਰਕੇ ਕੋਈ ਉੱਚਾ ਨਹੀਂ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀਤੀ ਹੈ, ਬੰਦਗੀ, ਤੇ ਸਾਰੇ ਸੰਸਾਰ ਦੇ ਵਿੱਚ ਉਹਨਾਂ ਦੀਆਂ ਜੈ ਜੈਕਾਰਾਂ ਹੋਈਆਂ ਨੇ ਸਾਰੇ ਸੰਸਾਰ ਦੇ ਵਿੱਚ, ਜਿਸ ਦੀ ਬਾਬਤ ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਫਰਮਾਨ ਕਰਦੇ ਨੇ। ਦਸਵੀਂ ਵਾਰ ਦੀ ਸਤਾਰ੍ਹਵੀਂ ਪੌੜੀ ਹੈ, ਭਗਤ ਭਗਤ ਜਗ ਵੱਜਿਆ ਚਹੁ ਚੱਕਾਂ ਦੇ ਵਿੱਚ ਵਿੱਚ ਚਮਰੇਟਾ, ਪਾਣਾ ਗੰਢੈ ਰਾਹ ਵਿੱਚ ਕੁਲਾਂ ਧਰਮ ਢੋਏ ਢੋਰ ਸਮੇਟਾ, ਕਿਉ ਕਰ ਮੈਲੇ ਚੀਥੜੀ ਹੀਰਾ ਲਾਲ ਅਮੋਲ ਪਲੇਟਾ, ਚਹੁ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ, ਨਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਥੇਟਾ, ਕੱਢ ਕਸੀਰਾ ਸੌਂਪਿਆ ਰਵਿਦਾਸ ਗੰਗਾ ਦੀ ਭੇਟਾ, ਲੱਗਾ ਪੁਰਬ ਅਵੀਚ ਦਾ ਡਿੱਠਾ ਚਲਤ ਅਚਰਜ ਅਮੇਟਾ, ਲਿਆ ਕਸੀਰਾ ਹੱਥ ਕੱਢ ਸੂਤ ਇੱਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਚੌਹਾਂ ਕੁੰਟਾਂ ਦੇ ਵਿੱਚ ਜੈ ਜੈਕਾਰਾਂ ਹੋਈਆਂ। ਤੇ ਸਾਖੀ ਆਪ ਜੀ ਨੇ ਇਹ ਸਰਵਣ ਕੀਤੀ ਹੈ ਥੋੜ੍ਹੇ ਦਿਨ ਹੀ ਪਹਿਲਾਂ ਵੀ ਸੰਗ ਚੱਲਿਆ ਸੀਗਾ, ਜੋੜਾ ਗੰਢਾਇਆ ਤੇ ਭਗਤ ਜੀ ਨੇ ਉਹਨਾਂ ਨੂੰ ਕਿਹਾ ਵੀ ਆ ਕਸੀਰਾ ਲੈ ਜਾਓ, ਮੇਰਾ ਵੀ ਇੱਕ ਪੈਸਾ ਧੇਲਾ, ਗੰਗਾ ਦੀ ਤਾਂ ਭੇਟਾ ਕਰਨਾ ਜੇ ਗੰਗਾ ਮਈਆ ਆਪ ਹੱਥ ਕੱਢ ਕੇ ਲਵੇ। ਤੇ ਗੰਗਾ ਦੇ ਵਿੱਚ ਉਹ ਇਸ਼ਨਾਨ ਕੀਤਾ ਉਹਨਾਂ ਨੇ, ਉਹ ਭੇਟਾ ਦਿੱਤੀ ਤੇ ਉਹ ਆਪ ਹੱਥ ਕੱਢ ਕੇ ਲਈ, ਨਿਸ਼ਾਨੀ ਵਜੋਂ ਕੰਗਣ ਦੇਣਾ ਕੀਤਾ। ਉਹ ਬ੍ਰਾਹਮਣ ਜਿਹੜਾ ਸੀ, ਪੰਡਤ ਜਿਹੜਾ ਸੀ, ਬੇਈਮਾਨ ਹੋ ਗਿਆ, ਘਰ ਦੇ ਵਿੱਚ ਲੈ ਗਿਆ, ਘਰ ਵਾਲੀ ਨੂੰ ਦਿੱਤਾ। ਰਾਜੇ ਦੀ ਘਰਵਾਲੀ ਨੂੰ ਪਤਾ ਲੱਗ ਗਿਆ, ਉਹਨੇ ਕਿਹਾ ਇੱਕ ਹੋਰ ਚਾਹੀਦਾ।
ਬੜੀ ਮੁਸ਼ਕਲ ਬਣ ਗਈ ਉਸ ਪੰਡਤ ਬ੍ਰਾਹਮਣ ਤੇ। ਫਿਰ ਰਵਿਦਾਸ ਮਹਾਰਾਜ ਜੀਆਂ ਦੇ ਕੋਲ ਆਇਆ, ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਬੇਈਮਾਨੀ ਕੀਤੀ ਹੈ। ਰਵਿਦਾਸ ਮਹਾਰਾਜ ਜੀਆਂ ਨੇ ਕਿਹਾ, ਹੁਣ ਤੈਨੂੰ ਗੰਗਾ ਤੇ ਜਾਣ ਦੀ ਲੋੜ ਨਹੀਂ ਹੈ, ਕਿੰਨੇ ਕੰਗਣ ਚਾਹੀਦੇ ਨੇ? ਉਹ ਜਿਹੜਾ ਚਮੜਾ ਭੇਣ ਵਾਲਾ ਹਲਵਾਂਡਾ ਜਿਹਾ ਹੁੰਦਾ, ਉਹਦੇ ਵਿੱਚ ਪਾਣੀ, ਉਹਦੇ ਵਿੱਚ ਕਿਹਾ ਝਾਤੀ ਮਾਰ, ਜਿੰਨੇ ਮਰਜ਼ੀ ਕੱਢ ਕੇ ਲੈ ਜਾ। ਕਿਉਂਕਿ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੀ ਨੇ, ਪਰਮੇਸ਼ਰ ਦਾ ਰੂਪ ਉਹਨਾਂ ਦੇ ਕੋਲ ਸਾਰਾ ਕੁਝ ਹੀ ਹੋਇਆ ਕਰਦਾ। ਜਿਨ੍ਹਾਂ ਨੇ ਮਾਇਆ ਦਾ ਆਪ ਤਿਆਗ ਕੀਤਾ ਹੋਇਆ, ਕਹਿਣਾ ਕੀਤਾ ਜੀ ਸਾਨੂੰ ਇਹਦੀ ਲੋੜ ਹੁੰਦੀ, ਅਸੀਂ ਕੰਗਣ ਕੀ ਕਰਨਾ। ਇੱਕ ਵਾਰ ਇੱਕ ਪਰਮੇਸ਼ਰ ਦਾ ਰੂਪ ਧਾਰਨ ਕਰਕੇ ਸਾਧੂ ਆਇਆ, ਕਿਉਂਕਿ ਝੌਂਪੜੀ ਬਣਾ ਕਰਕੇ ਰਹਿੰਦੇ ਤੇ ਆਪਣੀ ਕਿਰਤ ਕਰਦੇ, ਦਸਾਂ ਨੋਹਾਂ ਦੀ ਕਿਰਤ ਰਵਿਦਾਸ ਮਹਾਰਾਜ ਜੀ। ਉਹਨੇ ਕਿਹਾ, ਆ ਪਾਰਸ ਰੱਖ ਲਾ, ਪਾਰਸ ਜਿਹੜਾ ਵੀ ਲੋਹਾ ਜਾਂ ਕੋਈ ਵੀ ਧਾਤੂ ਜਿਹੜੀ ਇਹਦੇ ਨਾਲ ਘਸਾ ਦਿੱਤੀ ਜਾਵੇ, ਲੋਹਾ ਘਸਾਏਗਾ ਸੋਨਾ ਬਣ ਜਾਵੇਗਾ। ਕੁਝ ਸਮੇਂ ਬਾਅਦ ਆਇਆ, ਉਹਨੇ ਕਿਹਾ ਵੀ ਸੋਚਿਆ ਵੀ ਹੁਣ ਤੇ ਬੜੇ ਮਹਿਲ ਮਾੜੀਆਂ ਪਾ ਲਏ ਹੋਣਗੇ, ਸੋਨਾ ਬਣਾ ਬਣਾ ਕਰਕੇ ਵੇਚਿਆ ਹੋਵੇਗਾ ਲੋਹੇ ਤੋਂ। ਉਹਨਾਂ ਕਿਹਾ ਤੈਨੂੰ ਵਸਤੂ ਦੇ ਕੇ ਗਿਆ ਸੀ, ਉਹ ਕਿੱਥੇ ਆ? ਉਹ ਕਹਿੰਦੇ ਜਿੱਥੇ ਰੱਖ ਗਏ ਸੀ ਉੱਥੇ ਹੀ ਆ, ਝੌਂਪੜੀ ਦੀ ਛੱਤ ਦੇ ਵਿੱਚ। ਕਿਉਂਕਿ ਜੇ ਇਸ ਪਾਸੇ ਵੱਲ ਪੈ ਜਾਂਦੇ ਤੇ ਫਿਰ ਪਰਮੇਸ਼ਰ ਦੇ ਨਾਲੋਂ ਟੁੱਟ ਜਾਣਾ ਸੀ ਨਾ। ਪਰਮੇਸ਼ਰ ਦੇ ਨਾਲੋਂ ਪਰਮੇਸ਼ਰ ਦੇ ਨਾਲ ਇੱਕ ਮਿੱਕ ਮਾਇਆ ਦਾ ਤਿਆਗ ਕੀਤਾ ਹੋਇਆ। ਸੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਵੀ ਫਰਮਾਨ ਕਰਦੇ ਹਨ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛੀਪਰ ਹੋਇਓ ਲਾਖੀਣਾ। ਬੁਨਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੋ ਲਾਹਰੋ ਭਇਓ ਗੁਣੀ ਗਹੀਰਾ। ਰਵਿਦਾਸ ਢੁਮੰਤਾ ਢੋਰ ਨੀਤਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਤਿਆਗ ਦਿੱਤੀ ਮਾਇਆ ਤੇ ਸਾਰੇ ਸੰਸਾਰ ਦੇ ਵਿੱਚ ਪ੍ਰਗਟ ਹੋ ਗਿਆ। ਜਿਸ ਨੀਚ ਕੋ ਕੋਈ ਨ ਜਾਣੈ ਨਾਮ ਜਪਤ ਉਹ ਚਹੁ ਕੁੰਟ ਮਾਨੈ। ਚਹੁ ਕੁੰਟਾਂ ਦੇ ਵਿੱਚ ਉਹਨਾਂ ਦੀਆਂ ਜੈ ਜੈਕਾਰਾਂ ਹੋ ਜਾਂਦੀਆਂ, ਰਹਿ ਜੈਕਾਰਾਂ। ਤੇ ਭਗਤ ਰਵਿਦਾਸ ਮਹਾਰਾਜ ਜੀਆਂ ਨੇ ਕਹਿਣਾ ਕੀਤਾ, ਲੋਕ ਭਾਵੇਂ ਮਾੜਾ ਕਹਿੰਦੇ ਸਨ, ਬੜਾ ਕੁਝ ਬੋਲਦੇ ਸਨ, ਪਰ ਉਹਨਾਂ ਨੇ ਪਰਮੇਸ਼ਰ ਦੇ ਨਾਲ ਇੱਕ ਮਿੱਕ, ਪਰਮੇਸ਼ਰ ਦੇ ਨਾਲ ਉਹਨਾਂ ਦੀ ਗੁਰਬਾਣੀ ਵਿੱਚ ਫਰਮਾਨ ਹੈ, ਮੋਹੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ।
ਕਹਿਣਾ ਕੀਤਾ ਕੋਈ ਫਰਕ ਨਹੀਂ ਹੈ ਮੇਰੇ ਵਿੱਚ ਤੇ ਹੁਣ ਪਰਮੇਸ਼ਰ ਤੇਰੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਪਰਮੇਸ਼ਰ ਦੇ ਨਾਲ ਇੱਕਮਿਕ ਹੀ ਹੋ ਗਏ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇੱਕਮਿਕ ਹੋ ਗਏ ਨੇ। ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਕੇ, ਬੰਦਗੀ ਕਰਕੇ ਜਿਨ੍ਹਾਂ ਨੂੰ ਲੋਕ ਬੜਾ ਮਾੜਾ ਕਹਿੰਦੇ ਸਨ, ਲੋਕ ਬੜਾ ਨਿੰਦਦੇ ਸਨ, ਤੇ ਉਹਨਾਂ ਨੇ ਕਹਿਣਾ ਕੀਤਾ ਕਿ ਇਹ ਪਰਮੇਸ਼ਰ ਦੀਆਂ ਬਰਕਤਾਂ ਨੇ, ਅਕਾਲ ਪੁਰਖ ਵਾਹਿਗੁਰੂ ਰਹਿਮਤਾਂ ਨੇ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹੀ ਧਰੈ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮ ਦੇਵ ਕਬੀਰ ਤ੍ਰਿਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ। ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਹੁਣ ਐਸੀ ਲਾੜ ਤੇਰੇ ਤੋਂ ਬਿਨਾਂ ਕੌਣ ਕਰਦਾ ਆ? ਤੇਰੇ ਤੋਂ ਬਿਨਾਂ ਦੁਨੀਆ ਵਾਲੇ ਤੇ ਬੜਾ ਕੁਝ ਬੋਲਦੇ ਨੇ, ਕੋਈ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ, ਪਰ ਜਿਹੜੇ ਪਰਮੇਸ਼ਰ ਦਾ ਨਾਮ ਜਪਣ ਵਾਲੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਤੇ ਮੱਥੇ ਤੇ ਉੱਤੇ ਸਿਰ ਦੇ ਉੱਪਰ ਜਿਹੜਾ ਨਾ ਛਤਰ ਝੁਲਾ ਦਿੱਤੇ, ਛਤਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ। ਸੋ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਣਾ ਕੀਤਾ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕੀਤੀ ਹੈ, ਉਹਨਾਂ ਦੀਆਂ ਸਦਾ ਹੀ ਜੈ ਜੈਕਾਰਾਂ ਨੇ, ਸਦਾ ਹੀ ਜੈ ਜੈਕਾਰਾਂ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਅੰਦਰ ਸੁਭਾਈਮਨ ਹੋ ਗਏ ਨੇ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਲੋਕ ਨੀਵੀਂ ਜਾਤ ਦਾ ਸਮਝਦੇ ਸਨ, ਨੀਚ ਜਾਤ ਵਾਲਾ ਸਮਝਦੇ ਸਨ, ਕਹਿੰਦੇ ਸਨ, ਪਰ ਜਿਨ੍ਹਾਂ ਨੇ ਪਰਮੇਸ਼ਰ ਦੀ ਇਬਾਦਤ ਕੀਤੀ, ਅਕਾਲ ਪੁਰਖ ਵਾਹਿ ਨਾਮ ਜਪਿਆ, ਰਾਜੇ ਮਹਾਰਾਜੇ ਆ ਕਰਕੇ ਉਹਨਾਂ ਦੇ ਚਰਨਾਂ ਤੇ ਝੁਕੇ ਨੇ, ਨਮਸਕਾਰਾਂ ਕੀਤੀਆਂ, ਗੁਰੂ ਧਾਰਨ ਕੀਤਾ ਉਹਨਾਂ ਨੂੰ। ਬਹੁਤ ਦੇਸਾਂ ਵਿਦੇਸਾਂ ਤੋਂ ਚੱਲ ਕਰਕੇ ਰਾਜੇ ਮਹਾਰਾਜੇ ਆਏ, ਰਾਣੀਆਂ ਆਈਆਂ, ਬੜੇ ਬੜੇ ਪੰਡਤ ਵਿਦਵਾਨ ਆਪਣੇ ਆਪ ਨੂੰ ਸਮਝਣ ਵਾਲੇ, ਉਹਨਾਂ ਨੂੰ ਵੀ ਇੱਕ ਦਿਨ ਝੁਕਣਾ ਪੈ ਗਿਆ, ਝੁਕਣਾ ਪੈ ਗਿਆ ਇੱਕ ਦਿਨ। ਉਹਨਾਂ ਨੇ ਵੀ ਨਮਸਕਾਰਾਂ ਕਰਨੀਆਂ ਪਈਆਂ, ਕਿਉਂਕਿ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਇੱਕਮਿਕ ਹੋ ਜਾਂਦੇ ਨੇ, ਅਕਾਲ ਪੁਰਖ ਵਾਹਿਗੁਰੂ ਨਾਲ ਮਿਲ ਜਾਂਦੇ ਨੇ। ਜਿਸ ਤਰ੍ਹਾਂ ਜਲ ਦੇ ਉੱਪਰ ਤਰੰਗਾਂ ਹੁੰਦੀਆਂ ਨਾ, ਜਲ ਦੇ ਉੱਪਰ ਤਰੰਗਾਂ ਹੁੰਦੀਆਂ, ਇਸੇ ਤਰ੍ਹਾਂ ਉਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਇਸੇ ਤਰ੍ਹਾਂ ਪਰਮੇਸ਼ਰ ਦੇ ਪਿਆਰੇ ਜਿਹੜੇ ਆ, ਭਗਤ ਜਨ ਜਿਹੜੇ ਆ, ਪਰਮੇਸ਼ਰ ਦੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਕੋਈ ਫਰਕ ਨਹੀਂ, ਉਹ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਜਾਂਦੇ ਆ। ਸੋ ਆਪ ਜੀ ਵੈਰਾਗ, ਨਿਮਰਤਾ, ਪ੍ਰੇਮਾ, ਭਗਤੀ, ਪ੍ਰਭੂ ਬਿਰਦ, ਪ੍ਰਭੂ ਦੇਸ ਆਦਿ ਵਿਸ਼ਿਆਂ ਤੋਂ ਬੜੇ ਪਿਆਰ ਭਾਵਨਾ ਨਾਲ ਬਾਣੀ ਦੇ ਆਪ ਜੀ ਨੇ ਚਾਰ ਸ਼ਬਦ ਰਚੇ, ਇੱਕ ਸ਼ਲੋਕ ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਹੈ। ਸੋ ਆਪ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਭੁੱਲੇ ਭਟਕਤੇ ਤੇ ਡੱਕੋ ਡੋਲੇ ਖਾਂਦੇ ਮਨਾਂ ਨੂੰ ਧੀਰਜ ਤੇ ਧਰਵਾਸ ਬਖਸ਼ਦੀ ਹੈ। ਪ੍ਰਭੂ ਮਾਲਕ ਤੇ ਪੂਰਨ ਭਰੋਸਾ ਰੱਖਣ ਸਦਕਾ ਮਾਲਕ ਆਪਣੇ ਸੇਵਕਾਂ ਦੀ ਪੈਜ ਰੱਖਦਾ ਹੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ ਦੀ ਕਲਾ ਵਰਤਾਉਂਦੇ ਹੋਏ ਆਪ ਜੀ ਪ੍ਰਭੂ ਭਗਤੀ ਦੇ ਪੂਰਨੇ ਪਾਉਂਦੇ ਹੋਏ ਅਖੌਤੀ ਜਾਤ ਪਾਤ ਦੇ ਵਿਰੁੱਧ ਆਵਾਜ਼ ਬੁਲੰਦ ਕਰਦੇ, ਲੋਕਾਈ ਨੂੰ ਵਹਿਮਾਂ ਭਰਮਾਂ ਤੋਂ ਮੁਕਤ ਕਰਨ ਦੇ ਉਪਦੇਸ਼ ਦਿੱਤੇ। ਪੰਦਰਾਂ ਸੌ ਅਠਾਈ ਈਸਵੀ ਨੂੰ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ ਦੀ ਅਵਸਥਾ ਪ੍ਰਾਪਤ ਕਰ ਗਏ। ਪੰਜ ਭੂਤਿਕ ਸਰੀਰ ਦਾ ਤਿਆਗ ਕਰ ਦਿੱਤਾ। ਆਪ ਜੀ ਸੱਚੇ ਸੁੱਚੇ ਉਪਦੇਸ਼ ਅੱਜ ਵੀ ਲੋਕਾਈ ਨੂੰ ਸੱਚ ਦਾ ਪਹਿਰਾ ਦੇਣ ਦਾ, ਭਵਜਲ ਤੋਂ ਪਾਰ ਹੋਣ ਲਈ ਚਾਨਣ ਮੁਨਾਰਾ ਬਣੇ ਹੋਏ ਨੇ। ਸੋ ਰਵਿਦਾਸ ਮਹਾਰਾਜ ਜੀਆਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਅੱਜ ਵੀ ਲੋਕਾਈ ਨੂੰ ਪਰਮੇਸ਼ਰ ਦੇ ਨਾਲ ਜੋੜਦੀ ਹੈ, ਪਰਮੇਸ਼ਰ ਦੇ ਨਾਲ। ਇਹ ਜੁਗ ਹੋ ਜੁਗ ਅਟਲ ਹੈ। ਭਗਤ ਰਵਿਦਾਸ ਮਹਾਰਾਜ ਜੀ ਜੁਗ ਹੋ ਜੁਗ ਅਟਲ ਹੋ ਗਏ ਨੇ, ਜੁਗੋ ਜੁਗ ਅਟਲ, ਕਿਉਂਕਿ ਸ਼ਬਦ ਜਿਹੜਾ ਹੈ ਸ਼ਬਦ ਗੁਰੂ ਹੈ। ਸ਼ਬਦ ਗੁਰੂ ਦੇ ਰਾਹੀਂ ਜਿਹੜਾ ਹੈ ਉਹ ਅੱਜ ਵੀ ਉਪਦੇਸ਼ ਬਖਸ਼ ਕਰਦੇ ਨੇ। ਸੋ ਇਹ ਸੀ ਉਹਨਾਂ ਦੇ ਜੀਵਨ ਕਾਲ ਦੇ ਵਿੱਚੋਂ ਕੁਝ ਕੁ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਨੇ, ਉਹਨਾਂ ਦਾ ਜੀਵਨ ਬਿਉਰਾ ਤੇ ਗੁਰਬਾਣੀ ਬਿਉਰਾ ਸੋ ਆਪ ਜੀ ਨੇ ਸਰਵਣ ਕੀਤਾ ਹੈ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਸਾਰੀ ਸੰਗਤ ਝੁਕਾਓ ਸੀਸ, ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।